ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap ਤੇ ਇੱਕ ਵੱਡੀ ਅਤੇ ਅਹਿਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤੇ ਇਹ ਜਾਣਕਾਰੀ ਉਹਨਾਂ ਲੋਕਾਂ ਲਈ ਬੇਹੱਦ ਖਾਸ ਹੈ ਜਿਹੜੇ ਕੰਢੀ ਪਿੰਡਾਂ ਦੇ ਵਸਨੀਕ ਨੇ ਤੇ ਜਾਣਕਾਰੀ ਹੈ ਜਿਹੜੇ ਹੁਸ਼ਿਆਰਪੁਰ ਦੇ halka shamchurasi ਅਧੀਨ ਆਉਂਦੇ ਪਿੰਡ, ਖਾਸ ਕਰ mehngrowal ਪਿੰਡ ਦੇ ਲੋਕਾਂ ਦੇ ਨਾਲ ਜੁੜੀ ਹੋਈ ਹੈ, ਕਿਉਂਕਿ mehngrowal ਇੱਕ ਵੱਡਾ ਪਿੰਡ ਹੈ ਤੇ ਪਿੰਡ ਦੇ ਵਿੱਚੋਂ ਇੱਕ ਵੱਡਾ ਚੋਅ ਵਗਦਾ ਹੈ ਤੇ ਜਦੋਂ ਵੀ ਬਰਸਾਤੀ ਦਿਨ ਆਉਂਦੇ ਨੇ ਜਾਂ ਅੱਜ ਜਿਸ ਤਰ੍ਹਾਂ ਦੇ ਦਿਨ ਅੱਜ ਦੇ ਦਿਨਾਂ ਦੇ ਵਾਂਗ ਚੱਲ ਰਹੇ ਨੇ, ਤਾਂ ਇਨ੍ਹੀਂ ਦਿਨੀ ਦੌਰਾਨ ਇਸ ਇਸ ਚੋਅ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਉਹ ਕਈ ਵਾਰ ਚੋਅ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋ ਜਾਂਦੇ ਨੇ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਧਰਲੇ ਪਿੰਡਾਂ ਦੇ ਲੋਕ ਉਧਰਲੇ ਪਾਸੇ ਤੇ ਇੱਧਰਲੇ ਪਿੰਡਾਂ ਦੇ ਲੋਕ ਇੱਧਰਲੇ ਪਾਸੇ ਫਸ ਕੇ ਰਹਿ ਜਾਂਦੇ ਨੇ। ਖਾਸ ਕਰ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕਾਂ ਨੂੰ ਜਾਂ ਸਕੂਲ ਜਾਣ ਵਾਲੇ ਬੱਚਿਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਚੋਅ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੁੰਦੇ ਸੀ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਸਰਕਾਰ ਜਲਦ mehngrowal ਚੋਅ ਦੇ ਉੱਪਰ ਇੱਕ ਤਕਰੀਬਨ ਸੱਤ ਕਰੋੜ ਦੀ ਵਧੇਰੇ ਦੀ ਲਾਗਤ ਦੇ ਨਾਲ ਇੱਕ ਵੱਡੇ ਪੁਲ ਦਾ ਨਿਰਮਾਣ ਕਰਨ ਜਾ ਰਹੀ ਹੈ ਤੇ ਸੌ ਮੀਟਰ ਦਾ ਇਹ ਪੁਲ ਹੋਵੇਗਾ, ਜਿਸ ਦੇ ਟੈਂਡਰ ਜਿਹੜੇ ਉਹ ਬੀਤੀ ਅੱਠ ਅਗਸਤ ਤੋਂ ਖੋਲ੍ਹ ਦਿੱਤੇ ਗਏ ਨੇ ਤੇ ਇੱਕੀ ਦਿਨਾਂ ਦੇ ਬੀਤੀ ਮਾਫੀ ਚਾਹੁੰਦਾ ਬੀਤੀ ਅੱਠ ਅਗਸਤ ਤੋਂ ਜਿਹੜੀ ਉਹ ਟੈਂਡਰ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਕੀ ਦਿਨਾਂ ਦੇ ਅੰਦਰ ਅੰਦਰ ਇਹ ਟੈਂਡਰ ਖੋਲ੍ਹ ਦਿੱਤੇ ਜਾ ਖੋਲ੍ਹ ਦਿੱਤੇ ਜਾਣਗੇ, ਜਿਸ ਤੋਂ ਬਾਅਦ ਜਲਦ ਪਿੰਡ mehngrowal ਦੇ ਵਿੱਚ ਇੱਕ ਵੱਡੇ ਪੁਲ ਦਾ ਨਿਰਮਾਣ ਕਾਰਜ ਸ਼ੁਰੂ ਹੋਵੇਗਾ। ਤਕਰੀਬਨ ਸੌ ਮੀਟਰ ਭਾਵ ਕਿ ਤਿੰਨ ਸੌ ਫੁੱਟ ਤੋਂ ਵਧੇਰੇ ਦੀ ਲੰਬਾਈ ਵਾਲੇ ਇਸ ਪੁਲ ਦਾ ਨਿਰਮਾਣ ਹੈ ਜਿਹੜਾ ਉਹ ਜਲਦ ਸ਼ੁਰੂ ਹੋ ਜਾਵੇਗਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ mehngrowal ਚੋਅ ਜਿੱਥੋਂ ਖੱਡ ਵਗਦੀ ਹੈ ਤਾਂ ਜਦੋਂ ਵੀ ਇਹ ਖੱਡ ਵਗਦੀ ਹੈ ਤਾਂ ਲੋਕਾਂ ਦਾ ਜਨਜੀਵਨ ਹੈ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਚਾਹੇ ਆਪਾਂ ਸਕੂਲੀ ਬੱਚਿਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਆਮ ਪਿੰਡ ਵਾਸੀਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਕੰਮਕਾਰ ਤੇ ਜਾਣ ਵਾਲੇ ਲੋਕਾਂ ਦੀ ਗੱਲ ਕਰ ਲਈਏ, ਕਿਉਂਕਿ ਇਸ ਚੋਅ ਦੇ ਵਗਣ ਦੇ ਨਾਲ ਇਕੱਲਾ mehngrowal ਦੇ ਲੋਕਾਂ ਨੂੰ ਹੀ ਨਹੀਂ ਬਲਕਿ ਆਸ-ਪਾਸ ਦੇ ਨਜ਼ਦੀਕੀ ਦੇ ਦਰਜਨਾਂ ਤੋਂ ਵਧੇਰੇ ਪਿੰਡ ਦੇ ਜਿਨ੍ਹਾਂ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੁੰਦੇ ਆ ਹੁੰਦਾ ਹੈ। ਤੇ ਅਜਿਹੇ ਦੇ ਵਿੱਚ ਜਦੋਂ ਇਸ ਥਾਂ ਤੇ ਪੁਲ ਦਾ ਨਿਰਮਾਣ ਹੋਵੇਗਾ ਤਾਂ ਹਰ ਇੱਕ ਵਿਅਕਤੀ ਨੂੰ ਇਸ ਦੀ ਕਾਫੀ ਜ਼ਿਆਦਾ ਰਾਹਤ ਮਹਿਸੂਸ ਹੋਵੇਗੀ। ਤਾਂ ਪੁਲ ਦੇ ਨਿਰਮਾਣ ਕਾਰਜ ਦਾ ਕੰਮ ਹੈ ਜਿਹੜਾ ਬਕਾਇਦਾ ਹੁਸ਼ਿਆਰਪੁਰ ਦੇ halka shamchurasi ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ dr ravjot ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਵੀ ਉਹਨਾਂ ਵੱਲੋਂ ਧੰਨਵਾਦ ਕੀਤਾ ਗਿਆ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕੰਢੀ ਦੇ ਪਿੰਡਾਂ ਦੀ ਕੰਢੀ ਦੇ ਪਿੰਡਾਂ ਦੇ ਲੋਕਾਂ ਦੀ ਇਹ ਮੰਗ ਸੀ ਕਿ ਇਸ ਥਾਂ ਤੇ ਪੁਲ ਦਾ ਨਿਰਮਾਣ ਕਰਵਾਇਆ ਜਾਵੇ, ਕਿਉਂਕਿ ਜਦੋਂ ਵੀ ਇਸ ਚੋਅ ਦੇ ਵਿੱਚ ਪਾਣੀ ਵਹਿੰਦਾ ਸੀ ਆਮ ਲੋਕਾਂ ਦੇ ਨਾਲ ਨਾਲ ਕਈ ਵਾਰ ਕਾਫੀ ਵਿੱਤੀ ਨੁਕਸਾਨ ਵੀ ਜਿਹੜਾ ਪਿੰਡ ਦਾ ਵੇਖਣ ਨੂੰ ਸਾਹਮਣੇ ਆਉਂਦਾ ਸੀ। ਮੈਂ ਜੇਕਰ ਅੱਜ ਤੋਂ ਇਹ ਦੋ ਕੁ ਸਾਲ ਪਹਿਲਾਂ ਦੀ ਗੱਲ ਕਰਾਂ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਜਾਂ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਏ ਸੀ, ਤਾਂ ਉਸ ਵਕਤ ਵੀ ਇਸ ਚੋਅ ਦੇ ਵਿੱਚੋਂ ਇੱਕ ਜਦੋਂ ਅਧਿਆਪਕ ਹੈ ਸਕੂਲ ਲਈ ਜਾ ਰਿਹਾ ਹੁੰਦਾ ਆਪਣੀ ਡਿਊਟੀ ਤੇ ਜਾਣ ਦੇ ਲਈ, ਤਾਂ ਉਹ ਚੋਅ ਦੇ ਤੇਜ਼ ਪਾਣੀ ਦੇ ਵਿੱਚ ਵਹਿ ਜਾਂਦਾ। ਹਾਲਾਂਕਿ ਜਿਸ ਨੂੰ ਲੋਕਾਂ ਵੱਲੋਂ ਤਾਂ ਬਚਾ ਲਿਆ ਜਾਂਦਾ, ਪਰੰਤੂ ਸ਼ਾਇਦ ਉਸ ਦੀ ਉਹ ਆਲਟੋ ਗੱਡੀ ਹੁੰਦੀ ਹੈ ਜੋ ਪਾਣੀ ਦੇ ਤੇਜ਼ ਵਹਾਅ ਦੇ ਨਾਲ ਵਹਿ ਜਾਂਦੀ ਹੈ, ਜਿਸ ਕਾਰਨ ਉਸ ਉਕਤ ਅਧਿਆਪਕ ਦਾ ਕਾਫੀ ਜ਼ਿਆਦਾ ਵਿੱਤੀ ਨੁਕਸਾਨ ਵੀ ਹੁੰਦਾ। ਤੇ ਇਸ ਤੋਂ ਬਾਅਦ ਜੇਕਰ ਆਪਾਂ ਮਿੰਨੀ ਬੱਸਾਂ ਦੀ ਗੱਲ ਕਰ ਲਈਏ ਤਾਂ ਇਸ ਕਾਜ਼ਵੇ ਤੋਂ ਵੱਡੀ ਗਿਣਤੀ ਦੇ ਵਿੱਚ ਮਿੰਨੀ ਗਸ- ਬੱਸਾਂ ਦਾ ਵੀ ਹੈ ਜਿਹੜਾ ਅ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ, ਤੇ ਕਈ ਵਾਰ ਅ, ਮਿੰਨੀ ਬੱਸਾਂ ਨੂੰ ਵੀ ਇਸ ਥਾਂ ਤੋਂ ਹਾਦਸਿਆਂ ਦਾ ਸ਼ਿਕਾਰ ਹੋਣਾ ਪਿਆ ਸੀ। ਤਾਂ ਹੁਣ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਹਿਸੂਸ ਹੋਵੇਗੀ, ਇਹ ਜੋ ਲੋਕ ਅਕਸਰ ਇਸ ਮਾਰਗ ਤੋਂ ਆਪਣਾ ਸਫ਼ਰ ਤੈਅ ਕਰਦੇ ਨੇ, ਕੰਮਾਂ ਕਾਰਾਂ ਨੂੰ ਜਾਂਦੇ ਨੇ। ਤਾਂ ਵਿਦਿਆਰਥੀ ਵਰਗ ਨੂੰ ਖਾਸ ਕਰ ਕਾਫੀ ਜ਼ਿਆਦਾ ਇਸ ਦਾ ਲਾਹਾ ਮਿਲੇਗਾ, ਕਿਉਂਕਿ ਇੰਨੀ ਦਿਨੀ ਦੌਰਾਨ ਆਪਾਂ ਵੇਖਦੇ ਹਾਂ ਕਿ ਵਿਦਿਆਰਥਣ, ਖਾਸ ਕਰ ਵਿਦਿਆਰਥਣਾਂ ਨੂੰ, ਸਾਡੀਆਂ ਬੱਚੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆਪਣੇ ਕੱਪੜੇ ਆ ਜਿਹੜੇ ਉਹ ਪੈਰਾਂ ਤੋਂ ਫੜ ਕੇ ਉੱਪਰ ਨੂੰ ਚੱਕ ਕੇ ਜਿਹੜਾ ਉਸ ਇਹ ਪੁਲ ਦੇ ਵਿੱਚੋਂ, ਉਸ ਚੋਅ ਦੇ ਵਿੱਚੋਂ ਗੁਜ਼ਰਨਾ ਪੈਂਦਾ ਸੀ, ਹੱਥਾਂ ਦੇ ਵਿੱਚ ਬੂਟ ਫੜ ਕੇ, ਜੁੱਤੀਆਂ ਫੜ ਕੇ। ਤਾਂ ਸੁਭਾਵਿਕ ਹੈ ਕਿ ਹਰ ਇੱਕ ਵਰਗ ਨੂੰ ਇਸ ਦਾ ਕਾਫੀ ਜ਼ਿਆਦਾ ਲਾਹਾ ਮਿਲੇਗਾ। ਤੇ ਪੰਜਾਬ ਸਰਕਾਰ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਹੋਰਨਾਂ ਥਾਵਾਂ ਤੇ ਵੀ, ਜਿ- ਜਿਨ੍ਹਾਂ ਥਾਵਾਂ ਤੇ ਇਹਨਾਂ ਪੁਲਾਂ ਦੀ ਜ਼ਿਆਦਾਤਰ ਲੋੜ ਹੈ, ਚਾਹੇ ਉਹ ਹੁਸ਼ਿਆਰਪੁਰ ਭੰਗੀ ਪੁਲ ਦੇ ਆਪਾਂ ਕਾਜ਼ਵਿਆਂ ਦੀ ਗੱਲ ਕਰ ਲਈਏ, ਕਿਉਂਕਿ ਹੁਸ਼ਿਆਰਪੁਰ ਸ਼ਹਿਰ ਇੱਕ ਮੁੱਖ ਧੁਰਾ ਹੈ ਹਿਮਾਚਲ ਨੂੰ ਜੰਮੂ ਨੂੰ ਆਪਸ ਦੇ ਵਿੱਚ ਜੋੜਨ ਦਾ, ਤੇ ਕਾਫੀ ਜ਼ਿਆਦਾ ਜਾਮ ਵੀ ਇੱਥੇ ਕਈ ਵਾਰ ਵੇਖਣ ਨੂੰ ਸਾਹਮਣੇ ਆਉਂਦਾ। ਤੇ ਇਹਨਾਂ ਦੋ ਥਾਵਾਂ ਤੇ ਵੀ ਜਿਹੜਾ ਕਾਜ਼ਵਿਆਂ ਤੇ ਪੁਲਾਂ ਦਾ ਨਿਰਮਾਣ ਜਲਦ ਤੋਂ ਜਲਦ ਕਰਵਾਇਆ ਜਾਵੇ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਇਹ ਜੀਜੋ ਚੌਂ ਦੀ ਗੱਲ ਕਰ ਲਈਏ, ਜੋ ਕਿ ਪੰਜਾਬ ਨੂੰ ਮਾਲਪੁਰ ਨੂੰ ਹਿਮਾਚਲ ਦੇ ਨਾਲ ਜੋੜਨ ਦਾ ਕੰਮ ਕਰਦਾ ਹੈ, ਤੇ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਾਹਗੀਰ ਉਸ ਮਾਰਗ ਤੋਂ ਗੁਜ਼ਰਦੇ ਨੇ, ਵੱਡੇ ਟਰੱਕ ਟਿੱਪਰ ਗੁਜ਼ਰਦੇ ਨੇ, ਤਾਂ ਉਸ ਥਾਂ ਤੇ ਵੀ ਜਿਹੜਾ ਪੁਲ ਦਾ ਨਿਰਮਾਣ ਹੋਣਾ ਬੇਹੱਦ ਜ਼ਰੂਰੀ ਹੈ। ਤਾਂ ਇਸੇ ਤਰ੍ਹਾਂ ਅਨੇਕਾਂ ਥਾਵਾਂ ਤੇ ਪੁਲਾਂ ਦਾ ਨਿਰਮਾਣ ਹੋਣਾ ਜਿਹੜਾ ਬੇਹੱਦ ਜ਼ਰੂਰੀ ਹੈ, ਤਾਂ ਇਹਨਾਂ ਵੱਲ ਵੀ ਜਿਹੜਾ ਸਰਕਾਰ ਨੂੰ ਤੁਰੰਤ ਧਿਆਨ ਦੇਣ ਦੀ ਲੋੜ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
Inspiring innovation, G N A University. Inspiring.